ਆਹ ਦੇਖ ਲਓ, ਮੋਟਰ ਤੇ ਆਏ ਨੇ ਨਿੰਬੂ ਤੋੜਨ, ਸਾਨੂੰ ਤਾਂ ਦੱਸਿਆ ਵੀ ਨਹੀਂ ਹੈਗਾ।
ਲੈ ਫੜੋ,
ਘਰੇ ਦੁਕਾਨ ਤੇ ਗਏ ਸੀਗੇ, ਪਹਿਲਾਂ ਚੀਜ਼ੀ ਲੈ ਕੇ ਆਏ ਨੇ, ਕਹਿੰਦੇ ਪਹਿਲਾਂ ਹਾਂ ਉਹੀ ਕਹਿਣੀ ਆ, ਕਹਿੰਦੇ ਪਹਿਲਾਂ ਚੀਜ਼ੀ ਖਾ ਲਓ।
ਲੈ ਫੜ। ਨਹੀਂ, ਨੂਰ ਲੈਣ ਗਿਆ ਸੀਗਾ ਮੈਂ ਮੂੰਗਫਲੀ ਭੁੰਨਣ ਲਈ।
ਹੈ ਮੈਂ ਕਿਹਾ ਉਰੇ ਕਿਹੜੀ ਚੀਜ਼ੀ ਆ ਗਈ? ਕਹਿੰਦੇ ਫੇਰ ਨਿੰਬੂ ਤੋੜਾਂਗੇ, ਹੁਣ ਪਹਿਲਾਂ ਚੀਜ਼ੀ ਖਾ ਲਈਏ।
ਤੁਸੀਂ ਲੈ ਫੜਾ ਬਦਲ ਪਾਪਾ।
ਇਹਨੇ ਸਾਰੇ ਹੀ ਗੇਰ ਦੇਣਾ।
ਇਹਦੇ ਜੋਗੇ ਦਿੱਤੇ ਨੇ, ਸਾਂਭ ਕੇ ਰੱਖੀ ਹੋਊ, ਗੇਰੀ ਨਾ ਉਰੇ।
ਇੱਥੇ ਗੱਬੇ ਖੜ ਜਾ ਸਾਫ਼ ਜਗ੍ਹਾ 'ਚ। ਨਿੰਬੂ ਬਹੁਤ ਲੱਗੇ ਸੀਗੇ।
ਜਿਹੜੇ ਛੋਟੇ ਹਰੇ ਨੇ ਅਜੇ ਛੱਡਦਾ
ਨਹੀਂ
ਚਾਰ ਬਾਲੇ ਛੋਟੇ ਨੇ, ਆ ਦੇਖ ਲਓ।
ਕੋਈ ਲੈ ਜੂ ਤੋੜ ਕੇ।
ਕੋਈ ਨਹੀਂ,
ਪਹਿਲਾਂ ਬਹੁਤ ਨਿੰਬੂ ਲੱਗੇ ਸੀਗੇ, ਸਾਰੇ ਕੋਈ ਤੋੜ ਕੇ ਲੈ ਗਿਆ। ਜਿਹੜੇ ਵਿੱਚ ਵਿੱਚ ਰਹੇ ਹੋਏ ਨੇ ਨਾ, ਵਿੱਚ ਸੀਗੇ ਗਾਹਾਂ ਅਗਲੇ ਤੋਂ ਟੁੱਟੇ ਨਹੀਂ ਹੈਗੇ। ਉਹ ਦੇਖੋ ਜਿਵੇਂ ਬਹੁਤ ਵੱਡੇ ਵੱਡੇ ਪੀਲੇ ਹੋਏ ਪਏ ਨੇ ਉਹ। ਹੁਣ ਦੇਖੋ ਤੋੜ ਕੇ ਦਿਖਾਉਂਦੇ ਆ ਤੁਹਾਨੂੰ, ਤੇ ਤੋੜ ਕੇ ਤੁਹਾਨੂੰ ਹੱਥ 'ਚ ਲੈ ਕੇ ਫਿਰ ਦਿਖਾਉਂਦੇ ਆ। ਕੰਡੇ ਨਾ ਮਰਾ ਲਿਓ ਜੀ। ਵਿੱਚ ਵਿੱਚ ਜਿਹੜੇ ਰਹਿ ਗਏ ਆ ਉਹ ਦੇਖੋ, ਉਹਦੇ ਵਿੱਚ ਕਿੰਨੇ ਉਹ ਹੋਏ ਪਏ ਨੇ ਉਹ। ਆਹ ਦੇਖੋ ਉਹ ਐਡੇ ਐਡੇ ਹੋਏ ਪਏ ਨੇ ਪੀਲੇ। ਅਗਲਾ ਛੇਤੀ ਛੇਤੀ ਚ ਲੈ ਗਿਆ ਨਾ ਤੋੜ ਕੇ, ਮੋਟੇ ਮੋਟੇ ਬਹੁਤ ਨਿੰਬੂ ਲੱਗੇ ਹੋਏ ਸੀਗੇ। ਦੇਖੋ ਜੀ ਕਿੰਨੀ ਜੱਦੋ ਜਹਿਦ ਹੋ ਰਹੀ ਆ ਨਿੰਬੂ ਤੋੜਨ ਦੇ ਲਈ। ਹੇਠੋਂ ਪੈਰ ਬਚਾ ਕੇ ਤਰਿਓ। ਟਾਹਣੀਆਂ ਵੈਸੇ ਵਢਾ ਦੋ ਹਨਾ ਇਹਨੂੰ ਕੁਛ ਕੁ।
ਹੁਣ ਬਸ ਤੋੜ ਕੇ ਬਣਾ ਦੇਣਾ।
ਹੂੰ
ਹਾਂਜੀ,
ਵੇਲਾ ਕੋਈ ਹਰੇਕ ਸਾਲ ਲੈ ਜਾਂਦਾ ਹੁਣ ਤੋੜ ਕੇ, ਅਗਲੇ ਨੂੰ ਪਤਾ ਏ ਵੀ ਉਰੇ ਨਿੰਬੂ ਆ, ਪੱਕਾ ਹੀ ਤੋੜ ਕੇ ਲੈ ਜਾਂਦਾ। ਤਿੰਨ ਸਾਲ ਹੋ ਗਏ ਤੋੜ ਕੇ ਲੈ ਕੇ ਜਾਂਦਿਆਂ ਨੂੰ ਮੋਟੇ ਮੋਟੇ। ਅਸੀਂ ਤਾਂ ਬਾਅਦ ਚੋਂ ਬਚਿਆ ਖੁਚਿਆ ਮਾਲ ਹੀ ਤੋੜਦੇ ਆ।
ਪਾਪਾ ਜੀ, ਮਾਮਾ, ਉਹ ਵੀ ਦੇਖਿਆ ਹੈ।
ਇੱਕ ਨਾ ਆਹ ਦੇਖੋ, ਉਹਦੇ ਉਹ ਨੀਮ ਆਏ ਆ ਉੱਥੇ, ਤੇ ਆਹ ਤਾਂ ਗਾਹਾਂ ਜਾ ਕੇ ਨੇ ਉਹ ਤਾਂ ਹਨਾ ਉੱਥੇ ਦੀ ਹੇਠਾਂ ਦੀ ਵੜ ਜਾਓ ਜੀ ਕੋਠੇ ਕੋਲ ਦੀ।
ਉਹ ਇਦਾਂ ਦੇ ਗਿਰਦੇ ਉੱਪਰ ਉੱਪਰਲੇ ਤਾਂ ਤੋੜ ਲਾ।
ਵੈਸੇ ਆ ਬੂਰ ਜਿਹਾ ਤਾਂ ਦੁਬਾਰੇ ਫੇਰ ਆ ਗਿਆ, ਫੇਰ ਲੱਗੇ ਹੋਣਗੇ।
ਹਾਂ,
ਗਰਮੀਆਂ 'ਚ ਲੱਗਣੇ ਚਾਹੀਦੇ ਨੇ।
ਵੀਡੀਓ ਸ਼ੋਟ ਛੋਟੀ ਬਣਾ।
ਸੋਟੀ ਸੂਟੀ ਨਾਲ ਝਾੜ ਲਓ ਇਹਨਾਂ ਨੂੰ।
ਛੱਡਦੇ ਨੀ ਗੇ ਅੱਧੇ ਆਲੂ ਦੇ ਡਿੱਗ ਜਾਂਦੇ ਆ।
ਦੇਖ ਲਓ ਉਧਰ ਸਾਡਾ ਅਸੀਸ ਫੋਨ ਤੇ ਕਿਹਨੂੰ ਦੱਸ ਰਿਹਾ ਮੈਂ ਮੋਟਰ ਤੇ ਆ, ਕਹਿੰਦਾ ਮੈਂ ਮੋਟਰ ਤੇ ਆ ਪਾਪਾ ਨਿੰਬੂ ਤੋੜ ਰਿਹਾ।
ਅੱਛਾ,
ਓਏ ਹੋਏ ਹੇਠਾਂ ਗਿਰ ਗਿਆ,
ਪਤਾ ਨਹੀਂ।
ਵਿੱਚੇ ਪਾਇਓ, ਹੇਠਾਂ ਨਾ ਗਿਰਿਓ।
ਪਰ ਇਹ ਵੀ ਫਾਇਦਾ ਹੈ ਜੇ ਇੱਕਣ ਫੈਲਿਆ ਹੋਇਆ ਹੈ ਅਗਲਾ, ਫਿਰ ਟੁੱਟਦੇ ਵੀ ਨਹੀਂ ਅਗਲੇ ਤੋਂ ਵਿਚਲੇ, ਹਨਾ।
ਹੂੰ।
ਅਗਲਾ ਮੂਹਰੋਂ ਦਾ ਤੋੜਨੇ ਸੌਖੇ ਨੇ, ਫਟਾਫਟ ਤੋੜ ਕੇ ਲੈ ਜਾਂਦਾ।
ਕਲਿੱਪਾਂ ਛੋਟੀਆਂ ਬਣਾ।
ਦੂਰੋਂ ਦਿਖਦੇ ਹੁੰਦੇ ਨੇ। ਆਦੇ ਮੈਂ ਤੋੜਦੀ ਆ ਇਧਰੋਂ। ਕਿਹੜਾ ਫੁੱਫੜ ਆ ਗਿਆ? ਹਾਂ,
ਇਹ ਤਾਰ ਬਿਜਲੀ ਦੀ।
ਬਚਾ ਕੇ ਖੰਬੇ ਤੋਂ ਜਾਂਦੀ ਆ ਤਾਰ, ਲਾਈਟ ਤਾਂ ਹੈ ਨੀ ਗੀ।
ਨਹੀਂ।
ਆਹ ਦੇਖੋ ਨੀਚੇ ਵਾਲੇ ਆਦੇ ਰਹੇ ਹੋਏ ਅਗਲੇ ਤੋਂ। ਆਹ ਦੇਖੋ ਇਹ ਦੋ, ਇੱਕ ਆ ਸੀਗਾ ਉਰਾਂ, ਆ ਦੋ ਰਹੇ। ਆ ਦੇਖੋ, ਆ ਦਿਖਾਓ ਨਿੰਬੂ ਦੇਖੋ ਜਿਹੜੇ ਰਹੇ ਹੋਏ ਨੇ, ਨਹੀਂ ਟੁੱਟੇ ਹੈਗੇ। ਆਹ ਤਾਂ ਸਾਰੇ ਦੁਬਾਰੇ ਲੱਗੇ ਨੇ। ਇੱਕ ਹੋਰ ਦਿਖਦੇ ਸੀਗੇ ਮੈਨੂੰ ਇੱਥੋਂ, ਮੈਂ ਕਹਿੰਦੀ ਸੀ ਉਹ ਵੀ ਤੋੜਾਂਗੇ ਇੱਥੋਂ ਦੀ। ਉਹ ਲੱਭੋ ਸਾਰੇ ਜਾਣੇ, ਹਰਮਨ ਕਿੱਥੇ ਨੇ? ਕਿਤੇ ਦਿਖਦੇ ਨੇ? ਥੋੜੇ ਥੋੜੇ ਦਿਖਦੇ ਨੇ। ਉੱਪਰ ਚੜੇ ਹੋਏ ਨੇ ਹੁਣ ਨਿੰਬੂ ਦੇ ਵਿੱਚ ਵੜ ਕੇ, ਹੇਠਾਂ ਦੀ ਵਿੱਚ ਵੜ ਲੰਘ ਕੇ ਹੁਣ ਵਿੱਚ ਵੜੇ ਹੋਏ ਨੇ। ਹੂੰ
ਬਸ, ਹੋਰ ਤਾਂ ਨਹੀਂ ਕੋਈ?
ਕਾਗਜ਼ ਦੀ ਪੁੜੀ ਨੀ ਮੂੰਹ ਚ ਪਾਉਣੀ,
ਬਸ, ਹੋਰ ਤਾਂ ਨਹੀਂ ਕੋਈ?
ਪਰਾਂ ਦੀ ਜਾ ਕੇ।
ਈਸ਼ ਚਲੋ ਡਿੱਗੇ।
ਆ ਗਏ ਨਿੰਬੂ। ਨਿੰਬੂ ਤਾਂ ਅਸੀਂ ਹੋਰ ਵੀ ਆਈਡੀਆ ਵਰਤਿਆ। ਅਸੀਂ ਕੀ ਕਰਿਆ ਨਿੰਬੂਆਂ ਨੂੰ ਚੱਕਿਆ। ਆ ਦੇਖੋ ਅਸੀਂ ਸਕੂਟਰੀ ਦੀ ਡਿੱਗੀ ਉਹ ਭਰ ਲਈ।
ਚਲੋ ਕਰੋ ਬਸ।
ਹਜੇ ਤਾਂ ਇਦੋਂ ਵੱਧ ਨਿੰਬੂ ਕੋਈ ਤੋੜ ਕੇ ਲੈ ਗਿਆ ਹਨਾ।
ਐਨੇ ਵੀ ਕੋਈ ਤੋੜ ਕੇ ਲੈ ਗਿਆ ਹੋਊਗਾ, ਪਰ ਇੱਕ ਨਹੀਂ ਕੋਈ ਬੜਿਆ ਹੋਣਾ ਉਹਨਾਂ ਤੋਂ ਉੱਪਰ ਉੱਪਰ।
ਹੂੰ ਉਹਨਾਂ ਮੋਟੇ ਮੋਟੇ ਤੋੜੇ ਨੇ ਵੀ ਕੋਈ। ਹੁਣ ਅਸੀਂ ਚੱਲੇ ਘਰ ਨੂੰ। ਪਹਿਲਾਂ ਪਾਪਾ ਨੂੰ ਆਹ ਤਾਂ ਟੰਗ ਲੈਣ ਦੇ। ਆਹ ਕੀ ਜੀ ਆਲੂ ਬੀਜੇ ਹੋਏ ਨੇ ਇੱਥੇ?
ਕੁਛ ਨਹੀਂ ਬੀਜਿਆ।
ਫਿਰ ਵੱਟਾਂ ਜਿਹੀਆਂ ਕਿਉਂ ਬਣਾਈਆਂ ਹੋਈਆਂ ਨੇ? ਇਹ ਕਿਹਦੀ ਮੋਟਰ ਆ? ਅਸੀਂ ਮੋਟਰ ਤੋਂ ਨਿੰਬੂ ਤੋੜਨ ਗਏ ਹੋਏ ਸੀ, ਐਨੇ ਨੂੰ ਮੰਮੀ ਨੇ ਆਪਦੀ ਭੱਠੀ ਝਾੜ ਲਈ।
ਮੂੰਗਫਲੀ ਵਾਲੀ ਮੂੰਗਫਲੀ ਭੁੰਨ ਰਹੇ ਨੇ ਮੰਮੀ।
ਅਸੀਂ ਵੀਡੀਓ ਚੀਜ਼ਾਂ ਨਾਲ ਲਿਆਈਆਂ ਦੀ ਬਣਾਈ ਨਾ ਲੈ ਕੇ ਆਉਂਦੇ ਨੇ, ਉੱਤੇ ਬਣਾਈ ਆ।
ਓਏ, ਖੰਡਾਉਣੇ ਨਹੀਂ ਹੈਗੇ ਇਹ।
ਮੱਕੀ ਲਿਆਏ ਸੀ ਉਦਣ, ਨਾਲੇ ਆ ਕੱਚੀ ਮੂੰਗਫਲੀ ਲਿਆਏ ਸੀਗੇ।
ਖੰਡਾਉਣੇ ਨਹੀਂ ਅਸੀਸ, ਕੰਡੇ ਲੱਗਣਗੇ।
ਹਟ ਜਾ ਸੀਸ।
ਲੈ ਮੈਂ ਰੋਟੀ।
ਹਾਂਜੀ, ਜੋ ਨਿੰਬੂ ਆਪਾਂ ਤੋੜ ਕੇ ਲੈ ਕੇ ਆਏ ਸੀਗੇ ਦਿਨ ਦੇ ਵਿੱਚ ਹੈ ਨਾ, ਸੋ ਉਹਨਾਂ ਨੂੰ ਮੰਮੀ ਉਹਨਾਂ ਨੇ ਧੋ ਕੇ ਸਮਾਰ ਕੇ ਰੱਖ ਲਿਆ ਸੀਗਾ ਅਤੇ ਫਿਰ ਸ਼ਾਮੀ ਰਾਤ ਨੂੰ ਹੀ ਪਾਉਣ ਲੱਗੇ ਸੀ ਆਪਾਂ ਅਚਾਰ। ਹਰਜੀਤ ਸਾਰਾ ਸਮਾਨ ਜੋ ਵੀ ਅਚਾਰ 'ਚ ਪੈਂਦਾ ਮਸਾਲੇ, ਇਹਦੇ ਅਚਾਰ 'ਚ ਆਪਾਂ ਪਾਏ ਸੀ ਛੋਟੀਆਂ ਇਲਾਇਚੀਆਂ, ਬੜੀਆਂ ਇਲਾਇਚੀਆਂ ਹੈ ਨਾ, ਲੌਂਗ ਅਤੇ ਮਗਾਂ, ਭੂਰੀਆਂ ਮਿਰਚਾਂ, ਸਾਰਾ ਸਮਾਨ ਪਾਇਆ ਸੀਗਾ ਮਸਾਲੇਦਾਰ ਅਚਾਰ ਬਣਾਉਣ ਲਈ। ਅਤੇ ਲਓ ਵੀ ਮੰਮੀ ਲੱਗੇ ਸੀ ਨਿੰਬੂ ਛਿੱਲ ਕੇ ਹੈ ਨਾ, ਅਤੇ ਉਹਨਾਂ 'ਚੋਂ ਨੀ ਪਾਣੀ ਨਿਚੋੜਨ, ਰਸ ਕੱਢਣ, ਨਿੰਬੂ ਨਿਚੋੜ, ਅਤੇ ਹਰਜੀਤ ਨਾਲ ਦੀ ਨਾਲ ਮਸਾਲਾ ਗ੍ਰਾਈਂਡ ਕਰਕੇ ਸੋ ਉਹਨੂੰ ਛਾਣ ਰਹੇ ਸੀ ਸਾਰੇ ਪਾਊਡਰ ਨੂੰ। ਜੋ ਉਹਦਾ ਬਰੀਕ ਨਿਕਲਦਾ ਸੀ ਨਿਕਲਦਾ ਸੀ, ਬਾਕੀ ਨੂੰ ਫਿਰ ਦੁਬਾਰਾ ਉਹਦੇ ਵਿੱਚ ਪਾ ਕੇ ਥੋੜ੍ਹਾ ਥੋੜ੍ਹਾ ਗ੍ਰਾਈਂਡ ਕਰਦੇ ਸੀ ਹੋਰ ਮਿਕਸੀ ਦੇ ਵਿੱਚ। ਅਤੇ ਏ ਟੂ ਜ਼ੈਡ ਸਾਰਾ ਜੋ ਵੀ ਮਸਾਲੇਦਾਰ ਸਮਾਨ ਸੋਨੂੰ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਕੀ ਕੀ ਪੈਂਦਾ ਹੁੰਦਾ। ਕਾਲੀਆਂ ਮਿਰਚਾਂ ਹੈ ਨਾ, ਚੀਨੀ ਵੀ ਪਾਈ ਸੀਗੀ ਅਤੇ ਸਾਰਾ ਸਮਾਨ ਪਾਇਆ ਹੈ ਨਾ, ਉਹ ਸਾਰਾ ਗ੍ਰੈਂਡ ਕਰ ਲਿਆ ਸੀਗਾ ਉਹਨਾਂ ਨੇ, ਬਿਲਕੁਲ ਬਰੀਕ ਪਾਊਡਰ ਬਣਾ ਲਿਆ। ਸੋ ਨਾਲ ਦੀ ਨਾਲ ਹੋਰ ਕੰਮ ਵੀ ਕਰ ਰਹੇ ਸੀ ਕਿਚਨ 'ਤੇ। ਮੰਮੀ ਲੱਗੇ ਹੋਏ ਸੀ ਪਹਿਲਾਂ ਇਕੱਲੇ, ਫਿਰ ਮੈਂ ਵੀ ਨਾਲ ਥੋੜ੍ਹੇ ਬਹੁਤੇ ਕੰਮ ਕਰਾ ਕੇ ਮੈਂ ਵੀ ਬੈਠਿਆ ਸੀਗਾ ਨਾਲ। ਅਤੇ ਸਾਰਾ ਇੱਕ ਦੋ ਕੱਪ ਆਪਾਂ ਨਿੰਬੂ ਦੇ ਨਿਚੋੜੇ, ਕਿਉਂਕਿ ਇਹ ਜਿਹੜਾ ਅਚਾਰ ਪਾ ਰਿਹਾ ਮਸਾਲੇ, ਇਹਦੇ ਨਿੰਬੂ ਨਿਚੋੜ ਕੇ ਪਾ ਪਾਇਆ ਅਤੇ ਕਾਲਾ ਨਮਕ ਵੀ ਪਾਇਆ, ਜਿਵੇਂ ਕਿ ਤੁਸੀਂ ਦੇਖੋ ਬਾਅਦ 'ਚੋਂ ਐਡ ਕੀਤਾ। ਹੁਣ ਉਰੇ ਚੀਨੀ ਵੀ ਐਡ ਕਰੀ ਆ ਥੋੜ੍ਹੀ ਜਿਹੀ। ਜੋ ਵੀ ਮਸ ਇਹ ਮਸਾਲੇਦਾਰ ਅਚਾਰ ਪਾਉਣਾ, ਅਚਾਰ ਟੇਸਟੀ ਬਹੁਤ ਬਣਦਾ, ਕਿਉਂਕਿ ਇਹ ਬਸ ਪਾਓ ਅਤੇ ਹੈ ਨਾ ਖਾਓ ਅਤੇ ਉਹ ਮਤਲਬ ਮਸਾਲਾ ਭਰ ਬਸ ਥੋੜ੍ਹੇ ਕੁ ਦਿਨਾਂ ਬਾਅਦ ਹੀ ਖਾਣ। ਉਸ ਤੋਂ ਪਹਿਲਾਂ ਵੀ ਪਾਇਆ ਸੀ ਥੋੜ੍ਹਾ ਜਿਹਾ ਹੈ ਨਾ, ਉਹ ਤਾਂ ਬਸ ਮੈਂ ਅਤੇ ਅਸੀਸ ਹੀ ਖਾ ਗਏ। ਅਸੀਸ ਨੂੰ ਵੀ ਰਹਿੰਦਾ ਅਚਾਰ ਦਾ, ਅਸੀਸ ਵੀ ਸਾਡਾ ਬਹੁਤ ਅਚਾਰ ਖਾਂਦਾ। ਅਤੇ ਲਓ ਚੀਨੀ ਵੀ ਕਾਫੀ ਜ਼ਿਆਦਾ ਪਾਈ ਆ ਹੈ ਨਾ, ਚੀਨੀ ਵੀ ਜਿੰਨਾ ਸਮਾਨ ਉਨੀ ਹੀ ਚੀਨੀ ਆ, ਅਤੇ ਨੂਣ ਮਿਰਚ ਦੇ ਅਕੋਰਡਿੰਗ ਹੀ ਸਾਰਾ ਸਮਾਨ ਪਾਇਆ। ਅਤੇ ਲਓ ਹਰਜੀਤ ਨੇ ਏ ਟੂ ਜ਼ੈਡ ਸਾਰਾ ਅਸੀਸ ਵਿੱਚ ਆਪਣਾ ਭੋਗ ਲਾਈ ਜਾਂਦਾ ਸੀਗਾ ਵੀ ਸਭ ਕਾਸੇ ਨੂੰ, ਅਤੇ ਉਹ ਸਾਰਾ ਸਮਾਨ ਨੂੰ ਇਕੱਠਾ ਕਰਨਗੇ ਇਕੱਲਾ ਇਕੱਲਾ, ਸਾਰਾ ਇੱਕ ਬਾਉਲ 'ਚ ਪਾ ਕੇ ਇਕੱਠਾ ਕਰਕੇ ਰਲਾ ਲੈਣਾ ਅਤੇ ਫਿਰ ਪਾਉਣ ਲੱਗਣਗੇ ਅਚਾਰ। ਅਚਾਰ ਕਿਵੇਂ ਪਾਉਂਦੇ ਉਹ ਵੀ ਤੁਸੀਂ ਬਣੇ ਰਹੋ ਨਾਲ ਦੀ ਨਾਲ, ਦੇਖਿਓ ਕਿਵੇਂ ਪਾਇਆ ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਰੈਸਪੀ ਅਚਾਰ ਦੀ, ਬਹੁਤ ਟੇਸਟ, ਭਰਵਾਂ ਅਚਾਰ ਕਹਿ ਦਿੰਦੇ ਆ ਜਾਂ ਜਿਵੇਂ ਵੀ ਮਰਜ਼ੀ ਕਹਿ ਲਓ, ਅਤੇ ਅਚਾਰ ਬਹੁਤ ਟੇਸਟੀ ਬਣਦਾ। ਲਓ ਉੱਧਰ ਅਸੀਸ ਦੇਖ ਰਿਹਾ, ਦੇ ਦਿਓ। ਇਹ ਮਸਾਲਾ ਰਲਾਇਆ ਸੀ ਨੇ, ਮੈਂ ਉਹ ਚਾਟ ਬਣਾਈ ਸੀ ਉਸ ਦਿਨ, ਉਹਦੇ 'ਚ ਵੀ ਪਾਇਆ ਸੀਗਾ, ਬਹੁਤ ਯੰਮੀ ਟੇਸਟੀ ਲੱਗਿਆ ਸੀ, ਕਿਉਂਕਿ ਸਾਰੇ ਏ ਟੂ ਜ਼ੈਡ ਨੂਣ ਮਿਰਚ ਮਸਾਲੇ ਸੀਗੇ ਅਤੇ ਥੋੜ੍ਹਾ ਥੋੜ੍ਹਾ ਸੇਕ ਵੀ ਲੱਗਿਆ ਹੋਇਆ ਸੀਗਾ, ਸਾਰੇ ਮਸਾਲੇ ਨੂੰ ਭੁੰਨੇ ਹੋਏ ਆ, ਸੋ ਉਹ ਇੱਕ ਅਲੱਗ ਜਿਹੀ ਅਲੱਗ ਜਿਹਾ ਟੇਸਟ ਆ ਰਿਹਾ ਸੀਗਾ, ਬਹੁਤ ਵਧੀਆ ਸੀਗਾ ਟੇਸਟ ਉਹ ਵਾਲਾ। ਸੋ ਮੈਂ ਰੱਖਿਆ ਵੀ ਸੀਗਾ ਅਤੇ ਹੁਣ ਮੈਂ ਕਿਹਾ ਵੀ ਚਲੋ ਨੈਕਸਟ ਟਾਈਮ ਵੀ ਕੁਛ ਬਣਾਵਾਂ ਤਾਂ ਚਾਟ ਪਾਵਾਂਗੇ, ਬਟ ਮੈਂ ਭੁੱਲ ਵੀ ਗਿਆ ਵੀ ਮੈਂ ਕਿੱਥੇ ਰੱਖਿਆ ਸੀਗਾ। ਅਤੇ ਲਓ ਫਿਰ ਲੱਗ ਗਏ ਸੀ ਅਚਾਰ ਪਾਉਣ। ਜਿਹੜੇ ਸਲਾਈਸਿਸ ਆਪਾਂ ਨਿੰਬੂ ਦੇ ਹੈ ਨਾ ਪਾਣੀ ਨਿਚੋੜ ਕੇ ਰੱਖੇ ਸੀਗੇ, ਉਹਨਾਂ ਨੂੰ ਉਹ ਨਿੰਬੂ ਉਹਦੇ ਵਿੱਚ ਮਸਾਲੇ ਦੇ ਡਿਪ ਕਰ ਕਰਕੇ ਉਹਦੇ ਨਾਲ ਦੀ ਨਾਲ ਬਰਤਨਾਂ 'ਚ ਪਾਈ ਜਾ ਰਹੇ ਸੀਗੇ। ਇੱਕ ਪਾਸੇ ਹਰਜੀਤ ਲੱਗਿਆ ਹੋਇਆ ਸੀ, ਇੱਕ ਪਾਸੇ ਮੰਮੀ ਲੱਗੇ ਹੋਏ ਸੀ। ਸੋ ਇਹ ਸੀਗੀ ਜੀ ਆਪਣੀ ਨਿੰਬੂ ਦੇ ਅਚਾਰ ਦੀ ਰੈਸਪੀ। ਸੋ ਤੁਸੀਂ ਕਿਵੇਂ ਲੱਗੀ ਹੈ ਨਾ, ਰਿਪਲਾਈ ਜ਼ਰੂਰ ਦਿਓ।
ਅਤੇ ਉਸ ਤੋਂ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਸੋ ਅਚਾਰ ਪਾਉਣ ਨੂੰ ਟਾਈਮ ਬਹੁਤ ਲੱਗਿਆ, ਇਹ ਤਾਂ ਤੁਹਾਨੂੰ ਤੇਜ਼ ਤੇਜ਼ ਮਿੰਟ 'ਚ ਤਿੰਨ ਮਿੰਟ 'ਚ ਦਿਖਾਤੀ ਵੀਡੀਓ ਸਾਰੀ, ਜੋ ਲਿਜਾ ਕੇ ਲੱਗੇ ਦੋ ਘੰਟੇ। ਪਹਿਲਾਂ ਸਾਰਾ ਸਮਾਨ ਰੈਡੀ ਕੀਤਾ ਹੈ ਨਾ, ਫਿਰ ਨਿੰਬੂ ਸੀਗੇ ਇੰਨੇ ਜਾਂ ਸਾਰਾ ਉਹਨਾਂ ਦਾ ਪਾਣੀ ਨਿਚੋੜਿਆ, ਨਿੰਬੂ ਨਿਚੋੜਨਾ ਬਿਲਕੁਲ ਰਸਾ ਨਿਚੋੜਿਆ, ਤਾਂ ਕਿਤੇ ਜਾ ਕੇ ਅਚਾਰ ਬਣਿਆ। ਫਿਰ ਬਸ ਇੱਕ ਪਾਸੇ ਮੰਮੀ ਅਤੇ ਇੱਕ ਪਾਸੇ ਹਰਜੀਤ, ਦੋਨਾਂ ਜਣਿਆਂ ਨੇ ਅਚਾਰ ਪਾਤਾ। ਸੋ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਨੈਕਸਟ ਵਲੋਗ ਦੇ ਵਿੱਚ। ਸੋ ਜਦ ਤੱਕ ਸਾਰਿਆਂ ਨੂੰ ਰੱਬਾ ਖੈਰ, ਸ਼ੁਭ ਰਾਤਰੀ।